ਪਿਆਰੇ ਦੋਸਤੋ, ਨਮਸਕਾਰ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਮੇਰਾ Vivek Sahitak Sansaar ਚੈਨਲ Punjabisahit, ਗੀਤ, ਕਵਿਤਾਵਾਂ ਦਾ ਪ੍ਰਚਾਰ ਪ੍ਰਸਾਰ ਕਰਦਾ ਹੈ, Punjabisahit ਨੂੰ ਲੋਕਾਂ ਤੱਕ ਲੈ ਕੇ ਜਾਂਦਾ ਹੈ। ਤੇ ਮੈਂ ਅਕਸਰ ਹੀ ਆਪਣੀਆਂ ਕਵਿਤਾਵਾਂ, ਗੀਤ ਵੀ ਤੁਹਾਡੇ ਨਾਲ ਸਾਂਝੇ ਕਰਦਾ ਰਹਿੰਦਾ ਹਾਂ। ਤੇ ਅੱਜ ਵੀ ਇੱਕ ਮੈਂ ਕਵਿਤਾ ਲੈ ਕੇ ਹਾਜ਼ਰ ਹੋਇਆ ਹਾਂ। ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਕਵਿਤਾ ਵਧੀਆ ਲੱਗੇਗੀ। ਤੇ ਸਾਥੀਓ, Vivek Sahitak Sansaar ਚੈਨਲ ਨੂੰ ਤੁਸੀਂ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਲਓ ਸੁਣੋ ਮੇਰੀ ਇੱਕ ਕਵਿਤਾ, ਭਟਕਣ ਜਾਲ ਵਿੱਚ ਉਲਝੇ ਨੂੰ, ਭਟਕਣ ਜਾਲ ਵਿੱਚ ਉਲਝੇ ਨੂੰ ਸਹਾਰਾ ਸ਼ਬਦਾਂ ਦਾ, ਭਟਕਣ ਜਾਲ 'ਚ ਉਲਝੇ ਨੂੰ ਸਹਾਰਾ ਸ਼ਬਦਾਂ ਦਾ, ਡੁੱਬਦੇ ਨੂੰ ਬਚਾ ਹੀ ਲੈਂਦਾ ਹੈ ਕਿਨਾਰਾ ਸ਼ਬਦਾਂ ਦਾ, ਡੁੱਬਦੇ ਨੂੰ ਬਚਾ ਹੀ ਲੈਂਦਾ ਹੈ ਕਿਨਾਰਾ ਸ਼ਬਦਾਂ ਦਾ। ਜਦ ਕੋਈ ਥਿੜਕਿਆ ਹੈ ਆਪਣੇ ਰਾਹ ਤੋਂ, ਜਦ ਕੋਈ ਥਿੜਕਿਆ ਹੈ ਆਪਣੇ ਰਾਹ ਤੋਂ, ਉਸ ਦੀ ਲਗਨ ਨੂੰ ਮਿਲਿਆ ਨਵਾਂ ਇਸ਼ਾਰਾ ਸ਼ਬਦਾਂ ਦਾ, ਉਸ ਦੀ ਲਗਨ ਨੂੰ ਮਿਲਿਆ ਨਵਾਂ ਇਸ਼ਾਰਾ ਸ਼ਬਦਾਂ ਦਾ। ਜ਼ਿੰਦਗੀ ਦੇ ਆਏ ਹਨੇਰਿਆਂ ਤੋਂ ਡਰਿਆ ਨਾ ਕਰ, ਜ਼ਿੰਦਗੀ ਵਿੱਚ ਆਏ ਹਨੇਰਿਆਂ ਤੋਂ ਡਰਿਆ ਨਾ ਕਰ, ਚਾਨਣ ਇੱਕ ਦਿਨ ਖਿਲਾਰੇਗਾ ਸਿਤਾਰਾ ਸ਼ਬਦਾਂ ਦਾ, ਚਾਨਣ ਇੱਕ ਦਿਨ ਖਿਲਾਰੇਗਾ ਸਿਤਾਰਾ ਸ਼ਬਦਾਂ ਦਾ। ਬਸ ਤੂੰ ਇਹਨਾਂ ਨਾਲ ਹੀ ਤੁਰਿਆ ਚੱਲ, ਬਸ ਤੂੰ ਇਹਨਾਂ ਨਾਲ ਹੀ ਤੁਰਿਆ ਚੱਲ, ਮੰਜ਼ਿਲ ਇੱਕ ਦਿਨ ਵਿਖਾਏਗਾ ਲਿਸ਼ਕਾਰਾ ਸ਼ਬਦਾਂ ਦਾ, ਮੰਜ਼ਿਲ ਇੱਕ ਦਿਨ ਵਿਖਾਏਗਾ ਲਿਸ਼ਕਾਰਾ ਸ਼ਬਦਾਂ ਦਾ। ਉਹ ਸਭ ਵਿੱਚ ਹਰਮਨ ਪਿਆਰਾ ਹੋ ਜਾਵੇ ਯਾਦ ਰੱਖ, ਉਹ ਸਭ ਵਿੱਚ ਹਰਮਨ ਪਿਆਰਾ ਹੋ ਜਾਵੇ ਯਾਦ ਰੱਖ, ਜੋ ਬਣ ਜਾਂਦਾ ਹੈ ਖੁਦ ਦੁਲਾਰਾ ਸ਼ਬਦਾਂ ਦਾ, ਜੋ ਬਣ ਜਾਂਦਾ ਹੈ ਖੁਦ ਦੁਲਾਰਾ ਸ਼ਬਦਾਂ ਦਾ। ਕਿਉਂ ਵਿਵੇਕ ਇੱਧਰ ਉੱਧਰ ਤੁਰਿਆ ਰਹਿੰਦਾ ਏ, ਕਿਉਂ ਵਿਵੇਕ ਇੱਧਰ ਉੱਧਰ ਤੁਰਿਆ ਰਹਿੰਦਾ ਏ, ਆਪਣੇ ਅੰਦਰ ਉਤਾਰ ਕੇ ਵੇਖ ਨਜ਼ਾਰਾ ਸ਼ਬਦਾਂ ਦਾ। ਭਟਕਣ ਜਾਲ 'ਚ ਉਲਝੇ ਨੂੰ ਸਹਾਰਾ ਸ਼ਬਦਾਂ ਦਾ, ਭਟਕਣ ਜਾਲ 'ਚ ਉਲਝੇ ਨੂੰ ਸਹਾਰਾ ਸ਼ਬਦਾਂ ਦਾ। ਸਾਥੀਓ, ਮਾਂ ਬੋਲੀ ਪੰਜਾਬੀ ਸਾਡੀ ਆਪਣੀ ਭਾਸ਼ਾ ਹੈ। ਇਸ ਭਾਸ਼ਾ ਦੀ ਰੱਖਿਆ ਕਰਨੀ, ਇਸ ਭਾਸ਼ਾ ਨੂੰ ਲੋਕਾਂ ਤੱਕ ਪਹੁੰਚਾਉਣਾ ਸਾਡਾ ਫਰਜ਼ ਹੋਣਾ ਚਾਹੀਦਾ।
ਤੇ ਪੰਜਾਬੀ ਦੇ ਸ਼ਬਦ, ਪੰਜਾਬੀ ਦੇ ਅੱਖਰ, ਪੰਜਾਬੀ ਦੇ ਗੀਤ, ਕਵਿਤਾਵਾਂ ਬਹੁਤ ਸੋਹਣੇ ਸੋਹਣੇ ਨੇ ਤੇ ਇਹਨਾਂ ਨਾਲ ਆਪਾਂ ਰਾਬਤਾ ਕਾਇਮ ਕਰੀਏ, ਪੰਜਾਬੀ ਕਿਤਾਬਾਂ, ਪੰਜਾਬੀ ਅਖਬਾਰ, ਰਸਾਲੇ ਪੜ੍ਹਿਆ ਕਰੀਏ ਤੇ ਬੱਚਿਆਂ ਨੂੰ ਵੀ ਪ੍ਰੇਰਿਤ ਕਰੀਏ ਕਿ ਉਹ ਪੰਜਾਬੀ ਭਾਸ਼ਾ ਦੇ ਕਹਾਣੀਆਂ ਪੜ੍ਹਨ, ਛੋਟੀਆਂ ਕਹਾਣੀਆਂ ਪੜ੍ਹਨ, ਗੀਤ ਪੜ੍ਹਨ, ਤਾਂ ਕਿ ਉਹਨਾਂ ਨੂੰ ਮਾਂ ਬੋਲੀ ਦੇ ਨਾਲ ਆਪਾਂ ਜੋੜ ਸਕੀਏ। ਤੇ ਸਾਥੀਓ, Viveksahitaksansaar ਚੈਨਲ, ਇਸ ਨੂੰ ਤੁਸੀਂ ਲਾਇਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।